ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਆਪਾਂ ਵੀਡੀਓ ਦੇ ਵਿੱਚ ਕਰਾਂਗੇ ਗੱਲਬਾਤ ਕਿ ਆਪਾਂ ਨੂੰ ਜਿਹੜਾ ਮਿੱਠਾ ਸੋਡਾ ਜਾਂ ਬਫਰ ਕਿਹੜਾ ਵਰਤਣਾ ਚਾਹੀਦਾ ਤੇ ਕੀ ਇਹਦੇ ਫਾਇਦੇ ਆ, ਸਾਰੀ ਕਰਾਂਗੇ ਗੱਲਬਾਤ। ਜਿਵੇਂ ਕਿ ਆਮ ਹੀ ਆਪਾਂ ਨੂੰ ਪਤਾ ਕਿ ਮਿੱਠਾ ਸੋਡਾ ਆਪਾਂ ਬਹੁਤ ਵਰਤਦੇ ਹੈਗੇ ਆਪਾਂ ਫੀਡ ਦੇ ਵਿੱਚ, ਤੇ ਵੀ ਇਹਦੇ ਨੁਕਸਾਨ ਕੀ ਆ, ਫਾਇਦਿਆਂ ਤਾਂ ਆਪਾਂ ਨੂੰ ਪਤਾ ਹੈ ਤੇ ਨੁਕਸਾਨ ਕੀ ਆ ਉਹ ਵੀ ਦੱਸਾਂਗੇ। ਤੇ ਆਪਾਂ ਨੂੰ ਜੇ ਆਪਾਂ ਡੇਲੀ ਵਰਤਣਾ, ਆਪਾਂ ਨੂੰ ਬਫਰ ਵਰਤਣਾ ਚਾਹੀਦਾ ਜਾਂ ਮਿੱਠਾ ਸੋਡਾ ਵਰਤਣਾ ਚਾਹੀਦਾ, ਇਹ ਵੀ ਕਰਦੇ ਆਂ ਗੱਲਬਾਤ, ਆਓ ਜਾਣਦੇ ਆਂ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ, ਤੇ ਇਸੇ ਤਰ੍ਹਾਂ ਆਪਾਂ ਜਾਣਕਾਰੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤੇ ਆਜੋ ਕਰਦੇ ਆਂ ਗੱਲਬਾਤ, ਬਣੇ ਰਹੋ ਵੀਡੀਓ ਦੇਖਣ ਤੱਕ। ਕਿਸਾਨ ਦੋਸਤੋ, ਜਦੋਂ ਆਪਾਂ ਪਸ਼ੂਆਂ ਨੂੰ ਜ਼ਿਆਦਾ ਫੀਡ ਪਾਉਣੇ ਹੈਗੇ ਆ, ਜਿਵੇਂ ਕਿ ਕਣਕ ਜਾਂ ਆਪਾਂ ਮੱਕੀ ਪਾਉਣੇ ਆ, ਤੇ ਕਿਉਂਕਿ ਮੱਕੀ ਨਾਲ ਤੇ ਕਣਕ ਦੇ ਨਾਲ ਅਨਾਜ ਦੇ ਨਾਲ ਹੀ ਪਸ਼ੂਆਂ ਨੇ ਦੁੱਧ ਦੇਣਾ, ਤੇ ਜਦੋਂ ਆਪਾਂ ਫੀਡ ਦੇ ਵਿੱਚ ਜ਼ਿਆਦਾ ਇਹ ਪਾਉਣੇ ਹੈਗੇ ਆ ਤੇ ਇਹਦੇ ਨਾਲ ਮੱਕੀ ਦੇ ਨਾਲ ਜਾਂ ਕਣਕ ਦੇ ਨਾਲ ਆਪਣੇ ਪਸ਼ੂਆਂ ਦੇ ਤੇਜ਼ਾਬ ਬਣਨ ਲੱਗ ਜਾਂਦਾ ਹੈਗਾ। ਤੇ ਜਦੋਂ ਪਸ਼ੂ ਦੇ ਜ਼ਿਆਦਾ ਤੇਜ਼ਾਬ ਬਣਦਾ ਤੇ ਫਿਰ ਆਪਾਂ ਨੂੰ ਮਿੱਠਾ ਸੋਡਾ ਪਵਾਉਣਾ ਪੈਂਦਾ ਹੈਗਾ ਫੀਡ ਦੇ ਵਿੱਚ। ਤੇ ਬਹੁਤ ਭਰਾ ਤਾਂ ਸਿੱਧਾ ਵੀ ਮਿੱਠਾ ਸੋਡਾ ਦਿੰਦੇ ਹੈਗੇ ਆ ਪਸ਼ੂ ਨੂੰ। ਤੇ ਮਿੱਠੇ ਸੋਡੇ ਦੇ ਨਾਲ ਫਾਇਦੇ ਵੀ ਹੈਗੇ ਆ, ਜਿਵੇਂ ਕਿ ਆਪਾਂ ਫੈਟ ਵੀ ਵੱਧਦੀ ਹੈਗੀ ਆ ਮਿੱਠੇ ਸੋਡੇ ਨਾਲ, ਪਸ਼ੂ ਜ਼ਿਆਦੇ ਵਧੀਆ ਹਰਾ ਚਾਰਾ ਵੀ ਖਾਂਦਾ, ਜ਼ਿਆਦੇ ਹਰ ਪੱਠੇ ਵੀ ਖਾਂਦਾ, ਖੁਰਾਕ ਵੀ ਜ਼ਿਆਦੇ ਖਾਂਦਾ ਤੇ ਗਾਲਾ ਵੀ ਵਧੀਆ ਕਰਦਾ ਹੈਗਾ ਪਸ਼ੂ। ਤੇ ਜਿਹੜੇ ਪਸ਼ੂ ਦੇ ਜ਼ਿਆਦੇ ਤੇਜ਼ਾਬ ਬਣਦਾ ਹੈਗਾ, ਤੇਜ਼ਾਬ ਬਣਨ ਦੀਆਂ ਨਿਸ਼ਾਨੀਆਂ ਵੀ ਤੁਹਾਨੂੰ ਦੱਸਾਂਗੇ, ਜਿਵੇਂ ਕਿ ਪਸ਼ੂ ਦਾ ਗੋਹਾ ਢਿੱਲਾ ਕਰਨਾ ਤੇ ਗਾਲਾ ਜਦੋਂ ਘੱਟ ਕਰਦਾ ਹੋਵੇ ਪਸ਼ੂ, ਪੱਠੇ ਘੱਟ ਖਾਂਦਾ ਹੋਵੇ, ਉਦੋਂ ਆਪਣੇ ਪਸ਼ੂ ਦਾ ਤੇਜ਼ਾਬ ਜ਼ਿਆਦਾ ਵਧਿਆ ਹੁੰਦਾ ਹੈਗਾ। ਤੇ ਤੇਜ਼ਾਬ ਵਧਣ ਦੇ ਕਾਰਨ ਆਪਾਂ ਨੂੰ ਫਿਰ ਮਿੱਠਾ ਸੋਡਾ ਜ਼ਰੂਰ ਦੇਣਾ ਪੈਂਦਾ ਹੈਗਾ। ਮਿੱਠੇ ਸੋਡੇ ਦੇ ਨਾਲ ਜੇ ਆਪਾਂ ਜ਼ਿਆਦਾ ਮਿੱਠਾ ਸੋਡਾ ਦਿੰਨੇ ਆ ਤਾਂ ਉਹਦੇ ਨਾਲ ਇੱਕੇ ਦਮ ਜਿਹੜਾ ਤੇਜ਼ਾਬ ਆ ਖਤਮ ਹੋ ਜਾਂਦਾ ਪਸ਼ੂ ਦਾ, ਤੇ ਪਸ਼ੂ ਦੁੱਧ ਵੀ ਘਟਾ ਜਾਂਦਾ ਹੈਗਾ। ਇਹ ਨੁਕਸਾਨ ਹੈ ਮਿੱਠੇ ਸੋਡੇ ਦੇ। ਤੇ ਜੇ ਆਪਾਂ ਕਿਤੇ ਕਿਤੇ ਦੇਣਾ ਹੈਗਾ ਫਿਰ ਤਾਂ ਠੀਕ ਆ ਮਿੱਠਾ ਸੋਡਾ, ਜੇ ਆਪਾਂ ਡੇਲੀ ਵਰਤਣਾ ਫੀਡ ਦੇ ਵਿੱਚ ਪਵਾ ਕੇ ਤਾਂ ਫਿਰ ਆਪਾਂ ਨੂੰ ਬਫਰ ਸਭ ਤੋਂ ਵਧੀਆ ਇਹ ਪਾਊਡਰ ਹੈਗਾ। ਇਹ ਆਪਾਂ ਇੱਕ ਕੁਆਂਟਲ ਦੇ ਵਿੱਚੋਂ ਇੱਕ ਕਿੱਲੋ ਬਫਰ ਐਡ ਕਰਨਾ ਹੈਗਾ। ਜਿਵੇਂ ਕਿ ਫੀਡ ਤਿਆਰ ਕਰਵਾਉਣੇ ਆ ਤੁਸੀਂ, ਇਹਦੇ ਵਿੱਚ ਉਹਦੀ ਮਿਕਸ ਕਰਵਾ ਸਕਦੇ ਆ ਬਫਰ ਇੱਕ ਕਿੱਲੋ ਇੱਕ ਕੁਆਂਟਲ ਦੇ ਹਿਸਾਬ ਦੇ ਨਾਲ। ਜੇ ਤੁਸੀਂ ਸਿੱਧਾ ਦੇਣਾ ਪਸ਼ੂ ਨੂੰ, ਫੀਡ ਦੇ ਵਿੱਚ ਨਹੀਂ ਐਡ ਕਰਨਾ, ਤਾਂ ਫਿਰ ਤੁਸੀਂ ਪੰਜਾਹ ਗ੍ਰਾਮ ਤੋਂ ਲੈ ਕੇ ਸੌ ਗ੍ਰਾਮ ਤੱਕ, ਜੇ ਵੱਡਾ ਪਸ਼ੂ ਆ ਤਾਂ ਸੌ ਗ੍ਰਾਮ ਵੀ ਉਹਨੂੰ ਡੇਲੀ ਦੇ ਸਕਦੇ ਹੋ ਬਫਰ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀਗੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।